ਜੀ ਵੀਰ, ਕੀ ਹਾਲ ਚਾਲ ਆ ਸਾਰੇ? ਠੀਕ ਠਾਕ, ਵਧੀਆ। ਆ ਵੀਰ ਮੇਰਾ ਲੋਕੇਸ਼ ਤੇ ਮੇਰਾ ਨਾਂ ਸੋਨੂ ਆ। ਲਓ ਵੀਰ ਜੀ, ਹਜੇ ਵੀ ਟਾਈਮ ਹੈਗਾ, ਕੋਈ ਬੰਦਾ ਆਪਣਾ ਕੰਮ ਕਾਰ ਕਰ ਸਕਦਾ ਵਾ। ਅਸੀਂ ਤਾਂ ਵਿਹਲੇ ਹੋ ਗਏ ਆ, ਬੱਤੀ ਚੱਲ ਗਈ ਤੇ ਵਿਹਲੇ ਹੀ। 100 ਰੁਪਈਆ ਦਾ ਕੰਮ ਨਹੀਂ ਕੀਤਾ ਨਾ ਇੰਨੇ ਨਾ ਮੈਂ ਤੇਲ ਫੂਕਤਾ 100 ਰੁਪਈਆ ਦਾ। ਬੱਤੀ ਚੱਲ ਗਈ ਆ, ਬੱਤੀ ਆਉਣ ਨਹੀਂ ਡਈ ਕਿਸੇ ਪਾਸੇ ਵੀ। ਬੱਤੀ ਆਊਗੀ ਤੇ ਦਿਹਾੜੀ ਲੱਗ ਜਾਊਗੀ, ਨਹੀਂ ਆਊਗੀ ਤੇ ਫਿਰ ਦਿਹਾੜੀ ਖਤਮ। ਵਿਹਲੇ ਬੈਠੇ ਆ ਕੁਰਸੀ 'ਚ, ਉਡੀਕ ਕਰਦੇ ਪਏ ਆ ਕਿ ਕਦੋਂ ਬੱਤੀ ਆਊਗੀ, ਬੱਤੀ ਆਊਗੀ। ਬੱਤੀ ਨਹੀਂ ਆਉਣ ਡਈ ਵੀਰ, ਅਸੀਂ ਹੋ ਗਏ ਵਿਹਲੇ। ਹੁਣ ਦੱਸੋ, ਬੰਦਾ 300 ਰੁਪਈਆ ਕਮਾਉਂਦਾ ਹੋਏ, ਉਹ 'ਚ ਵੀ ਫਿਰ ਬਹਿ ਕੇ ਜਾਵੇ ਤਾਂ ਕੀ ਫਾਇਦਾ ਕਮਾਉਣ ਦਾ?
ਸਹੀ ਗੱਲ ਬਾਈ, ਸਹੀ ਗੱਲ, ਸਹੀ ਗੱਲ ਆਖਣ ਡਿਆ ਵੀਰ। ਯਾਰ, ਕਿਸੇ ਲਾਗੇ ਚਾਰ ਪੈਸਾ ਨਾ, ਆਪਣਾ ਕੰਮ ਕਰ ਲਓ, ਕੋਈ ਬਿਜ਼ਨਸ ਖੋਲ੍ਹ ਲਓ ਯਾਰ ਆਪਣਾ ਮਾੜਾ ਮੋਟਾ ਕੁਝ। ਸਾਡੇ ਲਾਗੇ ਤਾਂ ਹੈ ਨਹੀਂ ਭਰਾ, ਦਿਹਾੜੀ ਤਾਂ ਆਏ ਹੀ, ਬੱਤੀ ਚੱਲ ਗਈ ਨਾ ਕੋਈ ਹੁਣ ਤੇਲ ਦਾ ਖਰਚਾ ਬਚੂ, ਪੱਲਿਓਂ ਦੇ ਕੇ ਜਾਵਾਂਗੇ ਹੁਣ। ਸਹੀ ਗੱਲ ਆਖਣ ਡਿਆ ਵੀਰ ਯਾਰ, ਕੋਈ ਕੰਮ ਕਰ ਲਓ, ਕੋਈ ਵਧੀਆ ਆਪਣਾ ਬਿਜ਼ਨਸ ਕਰ ਲਓ ਯਾਰ। ਸਹੀ ਗੱਲ, ਸਹੀ ਗੱਲ ਵੀਰ ਆਖਣ ਡਿਆ।
ਹੁਣ ਵੇਖ ਲਾ ਭਰਾ, ਦਿਹਾੜੀ ਲੱਗੀ ਨਹੀਂ, ਇੱਦਾਂ ਬੈਠੇ ਆ, ਬੱਤੀ ਉਡੀਕ ਕਰਨ ਦੇ, ਬੱਤੀ ਆਊਗੀ ਤੇ ਕੁਝ ਕਰਾਂਗੇ। ਵੀਰ, 5000 ਰੁਪਈਏ ਜੋੜਨਾ ਬੜਾ ਮੁਸ਼ਕਿਲ ਹੋ ਗਿਆ ਇਸ ਟਾਈਮ 'ਚ ਜਿਹੜਾ ਚੱਲਣ ਡਿਆ ਹੁਣ।
ਸਹੀ ਗੱਲ ਉਸਤਾਦ, ਨਾਲ ਬੱਚਿਆਂ ਦੀ ਫੀਸ ਭਰਨੀ ਬਹੁਤ ਔਖੀ ਆ। ਤੁਹਾਨੂੰ ਪਤਾ ਬੱਚਿਆਂ ਦੀ ਫੀਸ, ਕਾਪੀਆਂ, ਕਿਤਾਬਾਂ, ਕਮੇਟੀਆਂ ਤਾਰਨੀਆਂ।
ਮਾੜੇ ਬੰਦੇ ਦਾ ਬੇੜਾ ਹੀ ਗਰਕ ਗਿਆ ਨਾ, ਸਮਝ ਲਓ ਨਰਕ ਹੀ ਭੋਗਣ ਡਿਆ ਨਾ।
ਸਹੀ ਗੱਲ ਉਸਤਾਦ।
ਮਾੜਾ ਬੰਦਾ ਨਰਕ ਹੀ ਭੋਗਣ ਡਿਆ ਇੱਥੇ ਆ ਕੇ।
ਸਹੀ ਗੱਲ।
9000 ਰੁਪਈਏ ਮਹੀਨਾ ਕਮਾਉਂਦਾ ਹੋਵੇ ਤੇ 12,000 ਰੁਪਈਏ ਖਰਚਾ।
ਸਹੀ ਗੱਲ, ਸਹੀ ਗੱਲ ਯਾਰ ਵੀਰ ਦੀ ਕਿ ਵੀਰ ਜਿਹਦੇ ਲਾਗੇ ਨਾ ਪੈਸਾ ਨਾ ਚਾਰ, ਮੈਂ ਸਹੀ ਗੱਲ ਕਹਿੰਦਾ, ਆਪਣਾ ਕੋਈ ਬਿਜ਼ਨਸ ਖੋਲ੍ਹ ਲਓ। ਸਹੀ ਗੱਲ।
ਸਾਲਾ ਕੋਈ ਭਾਵੇਂ ਬੇਲ ਪੂਰੀ ਹੋਵੇ, ਉਹ ਵੀ ਬੰਦਾ ਵੇਚ ਲਵੇ।
ਭਾਵੇਂ ਗੋਲ ਗੱਪੇ, ਭਾਵੇਂ ਟਿੱਕੀਆਂ, ਨੂਡਲਾਂ ਕੋਈ ਲਾਊ। ਸਹੀ ਗੱਲ, ਸਾਡੇ ਲਾਗੇ ਤਾਂ ਹੈ ਨਹੀਂ, ਵਿਆਹ ਕਰਾ ਕੇ ਫਸ ਗਏ ਆ ਉਸਤਾਦ। ਨਾ ਇੱਧਰ ਦੇ ਨਾ ਉੱਧਰ ਦੇ, ਬੱਚਿਆਂ ਦੀਆਂ ਫੀਸਾਂ, ਕੀ ਕੀ ਟੈਨਸ਼ਨ ਹੈ।
ਪੈਸੇ ਸਾਰਾ
ਹੁਣ ਇੱਥੇ ਕੰਮ ਤੇ ਆਏ ਆ, ਬੱਤੀ ਚੱਲ ਗਈ, ਨਾ ਦਿਹਾੜੀ ਪਈ ਨਾ ਕੁਛ, 100-200 ਦਾ ਤੇਲ ਵੀ ਫੂਕਤਾ।
ਬੈਠੇ ਆ, ਬੱਤੀ ਆਊਗੀ, ਦਿਹਾੜੀ ਲੱਗ ਜਾਊਗੀ, ਨਹੀਂ ਚੱਲ ਬੋਰੀ ਬਿਸਤਰਾ ਚੁੱਕ ਕੇ ਘਰੇ। ਆਹ ਜਿਹੜਾ ਟਾਈਮ ਚੱਲਣ ਡਿਆ, ਬਹੁਤ ਜ਼ਿਆਦਾ ਮਾੜਾ ਚੱਲਣ ਡਿਆ, ਬਹੁਤ ਜ਼ਿਆਦਾ, ਜਿਹਨੂੰ ਮਾੜਾ ਕਹਿੰਦੇ, ਬਹੁਤ ਜ਼ਿਆਦਾ। ਸਾਡੇ ਤੇ ਕੁੜੀ ਆ, ਸਮਝ ਲੈ ਨਰਕ ਹੀ ਇੱਥੇ, ਨਰਕ ਹੀ ਸਮਝ ਲੈ ਹੋ ਗਿਆ। ਪਰ ਸ਼ੁਰੂਆਤ ਕਰਤੀ YouTube ਦੀ, ਵੇਖਦੇ ਹਾਂ YouTube ਕਿੱਥੇ ਲੈ ਜਾਂਦਾ ਸਾਨੂੰ। ਇੱਥੇ ਰੱਖਦਾ ਵਾ, ਚੱਕਦਾ ਵੀ ਆ, ਸੁਣਦਾ ਵੀ ਆ, ਕੋਈ ਵੇਖਦਾ ਵੀ ਆ ਕਿ ਨਹੀਂ, ਜਾਂ ਕੋਈ ਬੰਦਾ ਮਿਲ ਹੀ ਜਾਊਗਾ ਇੱਦਾਂ ਦਾ, ਨਹੀਂ ਵੀਰ ਕੋਈ ਚੱਲ ਕਰ ਲੈ, ਤੇਰੇ 'ਚ ਚੰਗੇ ਪੈਸੇ ਬਣ ਜਾਣੇ ਆ। ਹਜੇ ਤੱਕ ਕੋਈ ਨਹੀਂ ਮਿਲਿਆ। ਮਿਲਦੇ ਵਾ, 8000 ਤਨਖਾਹ ਲੈ ਲਾ, 9000 ਤਨਖਾਹ ਲੈ ਲਾ, 9500 ਲੈ ਲਾ।
ਕੰਮ 9 ਤੋਂ 7, 9 ਤੋਂ 8, 8 ਤੋਂ 6, 6 ਤੋਂ 8, ਇੱਦਾਂ ਮਿਲਦਾ ਵੀਰ ਕੰਮ। ਕਿਸੇ ਪਾਸੇ ਸੁਖੀ ਨਹੀਂ ਹੈਗੀਆਂ।
ਸਹੀ ਗੱਲ ਯਾਰ ਵੀਰ ਦੀ, ਸਹੀ ਗੱਲ। ਮੈਂ ਤਾਂ ਕਹਿੰਦਾ ਨਾ, ਪਤਾ ਨਹੀਂ ਲੱਗਣ ਡਿਆ ਕੀ ਕਰੀਏ।
ਚਲੋ ਠੀਕ ਹੈ, ਬਾਕੀ ਮਿਲਦੇ ਹਾਂ ਵੀਰ ਅਗਲੇ ਵੀਡੀਓ 'ਚ। ਹੁਣ ਤਾਂ ਅਸੀਂ ਬੈਠੇ ਹਾਂ, ਬੱਤੀ ਗਈ ਹੈ, ਬੱਤੀ ਆ ਜਾਊਗੀ ਦਿਹਾੜੀ ਲੱਗ ਜਾਊਗੀ, ਨਹੀਂ ਆਊਗੀ ਤੇ ਫਿਰ ਰੱਬ ਰਾਖਾ।
ਸਹੀ ਗੱਲ ਸਰ।
ਚਲੋ ਠੀਕ ਹੈ।